ਸਾਫਰੀ ਕਾਲਜੀ ਸਾਰੇ YouTube ਚੈਨਲ ਦੇਖਣ ਵਾਲੇ ਭਰਾਵਾਂ ਨੂੰ ਅੱਜ ਪਹੁੰਚੇ ਆਂ ਬਈ ਆਪਾਂ ਨਾਬੇ ਕੋੜੀਆਂ ਦੇ ਮੇਲੇ ਤੇ ਬਣੇ ਰਿਓ ਮੇਲੇ 'ਚ ਤੇ ਵੀਡੀਓ ਸ਼ੇਅਰ ਕਰ ਦੋ ਬਈ ਚੱਲਦੀ ਚੱਲਦੀ ਆਪਦੇ ਯਾਰਾਂ ਮਿੱਤਰਾਂ ਨੂੰ ਦਿਖਾ ਦਿਓ ਬਈ ਨਾਬੇ ਦਾ ਮੇਲਾ ਬਰੂਦ ਕਿੰਨੀ ਹਾਈਟ ਆ ਬਈ ਇਹਦੀ 60+ ਠੀਕ ਆ 60+ ਹਾਈਟ ਆ ਬਈ ਤੇ ਨਾਮ ਆ ਬਰੂਦ ਆਹ ਦੇਖੋ ਬਈ ਤੁੱਲੇਵਾਲ ਵਾਲਿਆਂ ਦਾ ਸਟੱਡ ਫਾਰਮ YouTube ਤੇ ਵੀ ਚੈਨਲ ਆ ਬਈ ਦਾ ਨੌਕਰਾ ਘੋੜਾ ਬਈ ਉਹਨਾਂ ਦਾ ਤੇ ਇਹਦੇ ਨਾਲ ਖੜਾ ਬਈ ਗਾਂਧੀ ਆ ਗਾਂਧੀ ਆ ਬਈ ਇਧਰ ਦੀ ਦਿਖਾਉਨੇ ਆ ਬਈ ਇੱਥੋਂ ਦੇਖੋ ਬਈ ਦੇਖੋ ਬਸ ਬਈ ਧੰਨਵਾਦ ਆਸਟ੍ਰੇਲੀਅਨ ਆਫ ਕਰ ਹਾਈਟ 58 ਸਾਢੇ 58 ਆਸਟ੍ਰੇਲੀਅਨ ਜਫਰ 66 ਇਹਦੀ 66 ਆ ਤੇ ਇਹਦੀ 58 ਹਾਈਟ ਆ ਆਜੋ ਮਿੱਤਰੋ ਹੁਣ ਤੁਹਾਨੂੰ ਦਿਖਾਉਨੇ ਆ ਬਈ ਮੱਜੂ ਕੇ ਬਲੱਡ ਲਾਈਨ ਦਾ ਕਮੈਤ ਰੰਗ ਦਾ ਘੋੜਾ ਬਈ ਤੇ ਜਿਹੜਾ ਮੱਜੂ ਕੇ ਬਲੱਡ ਲਾਈਨ ਦਾ ਮਸ਼ਹੂਰ ਘੋੜਾ ਸੀਗਾ ਬਈ ਗਾਣੇ 'ਚ ਵੀ ਨਾਮ ਆਇਆ ਹੋਇਆ ਐਡਮ ਤਾਂ ਉਹਦਾ ਲਾਸਟ ਬੱਚਾ ਬਈ ਇਹ ਐਡਮ ਦਾ ਆਜੋ ਤੁਹਾਨੂੰ ਅੰਦਰ ਦੀ ਚੱਲ ਕੇ ਦਿਖਾਉਨੇ ਆ ਆਜੋ ਵੀ ਮਿੱਤਰੋ ਕਰੋ ਫਿਰ ਦਰਸ਼ਨ ਐਡਮ ਦਾ ਵੀਰੇ ਲਾਸਟ ਬੱਚਾ ਇਹ ਤਾਂ ਕਮੈਤ ਰੰਗ ਦਾ ਘੋੜਾ ਬਈ ਇਹ ਤੇ ਜਿਹੜੀ ਮਰਜੀ ਘੋੜੀ ਨਾਲ ਇਹ ਬਰੀਡਿੰਗ ਕਰੇ ਤਾਂ ਕਮੈਤ ਰੰਗ ਦੇ ਬੱਚੇ ਘੜਦਾ ਬਈ ਤਾਂ ਕੋਈ ਵੀ ਹੋਰ ਰੰਗ ਨਹੀਂ ਘੜਦਾ ਬਈ ਇਕੱਲਾ ਕਮੈਤ ਰੰਗ ਆ ਤਾਂ ਵੀ ਮਸ਼ਹੂਰ ਕੋੜਾ ਬਈ ਇਹ ਇਮਰਾਨ ਨਾਮ ਆ ਇਹਦਾ ਹਾਈਟ ਕਿੰਨੀ ਆ ਬਈ ਇਹ 65 65 ਪਲਸ 65 ਪਲਸ ਹਾਈਟ ਆ ਬਈ ਤੇ ਇੱਧਰ ਬਈ ਆਜੋ ਇੱਧਰ ਦੀ ਦਿਖਾਉਨੇ ਆ ਸਾਰਾ ਕੋੜਾ ਬਈ ਤੇ ਚਗਾਠਾ ਦੇਖੋ ਬਈ ਪਹਿਲਾਂ ਦਾ ਕੋੜੇ ਦਾ ਇੱਧਰ ਦੀ ਦੇਖੋ ਬਈ ਆ ਚਗਾਠਾ ਬਈ ਕੋੜੇ ਦਾ ਬਹੁਤ ਤਗੜੀ ਚੀਜ਼ ਆ ਬਈ ਦੇਖੋ ਬਾਕੀ ਪੈਰ ਦੇਖੋ ਬਈ ਲੱਤਾਂ ਦੇਖੋ ਇਦਰ ਦੀ ਦਿਖਾਉਨੇ ਆ ਬਈ ਜਮਾ ਆਡਮ ਦਾ ਡਾਇਰੈਕਟ ਬੱਚਾ ਬਈ ਇਹ ਤੇ ਲਾਸਟ ਬੱਚਾ ਆਡਮ ਦਾ ਮਸ਼ਹੂਰ ਘੋੜਾ ਬਈ ਆਡਮ ਮੱਜੂ ਕੇ ਬਲੱਡ ਲਾਈਨ ਦਾ ਗਾਣਿਆਂ 'ਚ ਵੀ ਨਾਮ ਆਇਆ ਹੋਇਆ ਬਈ ਆਰ ਪੀ ਗਿੱਲ ਦੇ ਬਰੀਡ ਹੋਇਆ ਆਰ ਪੀ ਗਿੱਲ ਦੀ ਆਡਮ ਸੀ ਉੱਥੇ ਜਨਮ ਹੋਇਆ ਤੇ ਇਹਦੀ ਮਾਂ ਹਲੇ ਵੀ ਜਿਉਂਦੀ ਆ ਇਹਦੀ ਮਾਂ ਜਿਉਂਦੀ ਆ ਤੇ ਇਹਦਾ ਜਿਹੜਾ ਪਿਓ ਸੀਗਾ ਉਹ ਉਹਦੀ ਡੈਥ ਹੋ ਗਈ ਆਡਮ ਦੀ ਹਾਂਜੀ ਤੇ ਮਨੂ ਸ਼ਰਮੇ ਦੇ ਫਾਰਮ 'ਚ ਹੀ ਰਿਹਾ ਮਨੂ ਸ਼ਰਮੇ ਦੇ ਫਾਰਮ 'ਚ ਵੀ ਰਹਿ ਕੇ ਆਇਆ ਹਾਂ ਸੀਨਿਆ ਸੀਨਿਆ ਇੰਸਟਾਗ੍ਰam ਵਾਲੇ ਦੀ ਗਰਦਨ ਦੇ ਬਹੁਤ ਮਸ਼ਹੂਰ ਆ ਵੀਰੇ ਦੀ neck ਐੜ ਪੂਰੀ ਸੱਪ ਵਾਂਗੂ ਕੰਢੀ ਕਰਕੇ ਤੁਰਦਾ ਹਨਾ ਇੰਸਟਾਗ੍ਰam ਵਾਲਿਆਂ ਨੇ ਇਹਦਾ ਨਾਮ ਲਾਲ ਘੋੜਾ ਰੱਖਿਆ ਸੀ ਬਹੁਤ ਜਿਆਦਾ ਪਿਆਰ ਮਿਲਿਆ ਤੇ ਆਪਾਂ ਇਹਨੂੰ ਬਾਹਰ ਕੱਢ ਕੇ ਸਾਰਿਆਂ ਨੂੰ ਦਰਸ਼ਨ ਕਰਾਉਣੇ ਹਾਂ ਹਾਂ ਬਾਹਰ ਕੱਢ ਕੇ ਵੀ ਦਰਸ਼ਨ ਕਰਾਉਣੇ ਆ ਬਈ ਸਾਰਿਆਂ ਨੂੰ ਲੋ ਬਈ ਹੁਣ ਬਾਹਰ ਕੱਢਣ ਲੱਗੇ ਨੇ ਦੇਖੋ ਬਈ ਇਧਰ ਦੀ ਦਿਖਾਉਨੇ ਆ ਬਈ ਲੋ ਬਈ ਦੇਖੋ ਤਾਂ ਬਈ ਗਰਦਨ ਦੇਖੋ ਬਈ ਵਾਕਈ ਚੀਜ਼ ਆ ਬਈ ਦੇਖੋ ਗਰਦਨ ਦੀ ਸ਼ੇਪ ਦੇਖੋ ਬਈ ਕਿਆ ਸ਼ੇਪ ਆ ਬਈ ਬੜੀ ਤਗੜੀ ਸ਼ੇਪ ਆ ਬਈ ਗਰਦਨ ਦੀ ਬਹੁਤ ਸੋਹਣਾ ਘੋੜਾ ਬਈ ਦੇਖੋ ਦੇਖੋ ਬਈ ਚੀਜ਼ ਦੇਖੋ ਬਈ ਕਿੰਨੀ ਤਗੜੀ ਆ ਸਾਨੀ ਆ ਬਈ ਕਿਸਾਬ ਦਾ ਇਹੇ ਆ ਬਈ ਬਲੱਡ ਲਾਈਨ ਆ ਲਓ ਬਈ ਹੁਣ ਅੰਦਰ ਲਾਉਂਦੇ ਨੇ ਬਾਈ। ਓਹੋ ਹੋ ਹੋ ਹੋ। ਇਹ ਦੇਖੀ ਦੇਖੀ ਦੇਖੀ। ਅੰਦਰ ਨਹੀਂ ਆਂਦਾ ਬਾਈ। ਇੱਥੇ ਲਾਉਣਗੇ। ਆ ਲੈ ਆਂਦਾ ਬਈ ਇੱਧਰ। ਤਾਂ ਫਿਗਾ ਬਾਈ। ਐਡਮ ਦਾ ਲਾਸਟ ਪੁੱਤ ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗਿਆ ਹਨਾ ਸਾਰਿਆਂ ਨੂੰ ਕੰਟਰੋਲ ਕਰਨ ਔਖਾ ਹੋ ਰਿਹਾ ਬਈ ਥੋੜਾ ਜਿਆਦਾ ਇੱਥਾ ਕਰ ਗਿਆ ਕਹਿੰਦਾ ਸੈਂਡ ਆਂ ਦਰਵਾਜ਼ੇ ਕੁੜੇ ਪਹਿਲਾ ਨੰਬਰ ਤੇ ਪਹਿਲਾਂ ਬੰਦੇ ਬਣ ਕਰੇ ਲੋ ਬਈ ਹੋ ਗਿਆ ਸ਼ਾਂਤ ਥੋੜਾ ਜਿਆ ਪਹਿਲਾਂ ਨਾਲੋਂ ਤਾਂ ਆ ਕੋੜਾ ਠੀਕ ਆ ਤਾਂ ਬਾਈ ਆ ਬਾਈ ਦਾ ਘੋੜਾ ਵੀਰੇ ਨੌਕਰਾ ਘੋੜਾ ਤਾਂ 51 ਲੱਖ ਰੁਪਏ ਦਾ ਘੋੜਾ ਲਿਆ ਸੀ ਬਾਈ ਨੇ ਤੇ ਆਜੋ ਤੁਹਾਨੂੰ ਬਈ ਅੱਗੇ ਵੀ ਗੋਂਦੀ ਦਿਖਾ ਦਿੰਨੇ ਆ ਇੱਧਰ ਦੀ ਦਰਸ਼ਨ ਕਰਾਉਣੇ ਆ ਬਈ ਘੋੜੇ ਦੇ ਮੂਰਦੀ ਇਥੋਂ ਦੀ ਦਿਖਾਉਨੇ ਆ ਬਈ ਆ ਆਫੀ ਬਈ 51 ਲੱਖ ਦਾ ਘੋੜਾ ਦੇਖੋ ਨੋਕਰਾ ਘੋੜਾ ਬਈ ਆ ਬਾਈ ਨੇ ਲਿਆਂਦਾ ਸੁਨਾਮ ਪਿੰਡ ਆ ਬਾਈ ਦਾ ਦੇਖੋ ਬਈ ਕਰੋ ਦਰਸ਼ਨ ਕਿੱਥੋਂ ਲਿਆਂਦੇ ਆ ਬਈ ਇਹ ਬਈ ਆਪਾਂ ਨੇ ਨਾਚਰੇ ਤੋਂ ਬਾਈ ਜਸੂਰੀਆਂ ਤੋਂ ਲਿਆ ਠੀਕ ਆ ਬਈ ਪਰਲਾ ਘੋੜਾ ਬਈ ਉਹ ਵੀ ਪਹਿਲਾਂ ਮਤਲਬ ਆਪਾਂ ਨੇ ਲਿਆ ਸੀ ਆਪਾਂ ਆਪਣੇ ਮਿੱਤਰ ਨੂੰ ਅੱਗੇ ਦਿੱਤਾ ਹੈਗਾ ਉਹ ਵੀ ਵੇਚ ਆਵਦਾ ਹੈਗਾ ਇਹ ਵੀ ਵੇਚ ਆਵਦਾ ਹੈ ਨਾ ਇਹ ਮਤਲਬ 5-6 ਮਹੀਨੇ ਉਹਦੇ ਨਾਲ ਵੱਡਾ ਵੀਰੇ ਤੇ ਮਤਲਬ ਇਹ ਸ਼ੋਅ ਪਾਲਟੀ ਹੈ ਜੀ ਸਾਰੇ ਸ਼ੋਅਾਂ ਚ ਪਾਵਾਂਗੇ ਬਈ ਇਹਨੂੰ ਠੀਕ ਹੈ ਠੀਕ ਆ ਤੇ ਬਾਕੀ ਸ਼ਰਮਾ ਦਾ ਮਾ ਗ੍ਰਿਪਾ ਕਰੇ ਹਨਾ ਬਹੁਤ ਸੋਹਣਾ ਬਈ ਨੋਕਰਾ ਘੋੜਾ ਦੇਖੋ ਬਈ ਆ ਆ ਗਿਆ ਬਈ ਘੋੜਾ ਐਨੇ ਲਾਤਾ ਮੇਲਾ ਜਨਤਾ ਦੇਖੋ ਕਿਵੇਂ ਖੜੀ ਆ ਦੇਖਣ ਵਾਸਤੇ ਇਹਨੂੰ ਕਿਉਂਕਿ ਇਹ ਹੈਗਾ ਬਈ ਖਲੀ ਘੋੜਾ ਖਲੀ ਬਾਦਸ਼ਾਹ ਦਾ ਨਾਮ ਆ ਦਾਰੇ ਘੋੜੇ ਦਾ ਬੱਚਾ ਹੈ ਬਈ ਤੇ ਜਿਹੇ ਜਿਹੇ ਨਾਮ ਆ ਉਹੇ ਜਿਹਾ ਘੋੜਾ ਬਈ ਦੇਖੋ ਕਿਆ ਕਦ ਕਾਠਾ ਤੇ ਰੰਗ ਹੈਗਾ ਮਜੂਕੀ ਲਾਈਨ ਦਾ ਸਪੋਟਡ ਰੰਗ ਬੜੀ ਤਾਕੜੀ ਚੀਜ਼ ਆ ਬਈ ਘੋੜਾ ਦੇਖੋ ਬਈ ਕਿਆ ਰੋਪ ਪੈਂਦਾ ਬਈ ਬੜੀ ਜਨਤਾ ਖੜੀ ਆ ਬਈ ਦੇਖਣ ਵਾਸਤੇ ਨੂੰ ਬੜੀ ਆਏ ਹਾਏ ਹਾਏ ਕਿਆ ਬਾਤ ਹੈ ਜਮਾ ਰੀਨਲ ਰੰਗ ਆ ਬਈ ਇਹੇ ਆ ਬਈ ਆ ਫਰੀ ਕੋੜਾ ਮੱਝੂ ਕੀ ਬਲੱਡ ਲਾਈਨ ਦਾ ਰੰਗਦਾ ਹੀ ਜਾਂਦਾ ਜਨਤਾ ਦੇਖੋ ਬਈ ਕਿੰਨੀ ਆ ਮਗਰ ਪੂਰਾ ਮਸ਼ਹੂਰ ਘੋੜਾ ਬਈ ਆਹ ਦੇਖੋ ਬਈ ਇਹਦਾ ਨਾਮ ਹੈਗਾ ਸੁਲਤਾਨ ਕੀ ਵਾਲੇ ਵੀਰੇ ਕੀ ਵਾਲੇ ਵਧੀਆ ਜੀ ਕਿਹੜੀ ਬਲੱਡ ਲਾਈਨ ਦਾ ਬਾਈ ਇਹ ਬਾਈ ਅਲੀ ਸ਼ਾਂਦਾ ਅਲੀ ਸ਼ਾਂਦਾ ਠੀਕ ਹੈ ਹਾਈਟ ਕਿੰਨੀਆਂ ਬਾਈ ਇਹਦੇ 6 ਫੁੱਟ 6 ਫੁੱਟ ਪੋਤਾ ਕੇ ਪੁੱਤ ਅਲੀ ਸ਼ਾਂਦਾ ਪੋਤਾ ਪੋਤਾ ਹਾਂ ਠੀਕ ਹੈ ਜਿਹੜਾ ਬੱਚਾ ਪਿਆਣਾ ਅੱਛਾ ਠੀਕ ਹੈ ਵੀਰੇ ਤਾਂ ਦੇਖੋ ਬਈ ਅਲੀ ਸ਼ਾਂਦਾ ਪੋਤਾ ਹੈਗਾ ਕਾਲੇ ਰੰਗ ਦਾ ਬਾਈ ਮੱਥੇ ਤੇ ਪਟਾ ਹੈਗਾ ਦੇਖੋ ਇਹ ਕਾਫੀ ਬਈ ਕਾਲਾ ਕੋੜਾ ਦੇਖੋ ਉਰਾ ਫਿਆਰ ਰੱਖਿਆ ਬਈ ਕਾਲੇ ਰੰਗ ਦਾ ਘੋੜਾ ਹੈਗਾ ਦੇਖੋ ਤਾ ਦੱਸਿਓ ਬਈ ਇਹਦੇ ਬਾਰੇ ਵੀ ਕਿਵੇਂ ਲੱਗਿਆ ਬਈ ਆ ਸਾਰੀਆਂ ਘੋੜੀਆਂ ਨੇ ਬਈ ਆ ਲੈਣ ਚ 5-8 ਤਾਂ ਪਾ ਜਿੱਦਾਂ ਟੱਕਰ ਨਹੀਂ ਆਉਣਾ ਉੱਥੋਂ ਲੈ ਕੇ ਆ ਖੜੇ ਨੇ ਬਈ ਬਸ਼ੇਰੇ ਤੇ ਬਸ਼ੇਰੀਆਂ ਆ ਲੈਣ ਭਰੀ ਪਈਆ ਤੇ ਇੱਧਰ ਖੜੇ ਆ ਤੇ ਉੱਧਰ ਖੜੇ ਆ ਆ ਸਾਰੇ ਵੇਚਣ ਵਾਸਤੇ ਲਿਆਂਦੇ ਨੇ ਵੀਰੇ ਸਾਰੇ ਵੇਚਣ ਵਾਲੇ ਖੜੇ ਨੇ ਆ ਜਗ੍ਹਾ ਤੇ ਇੱਧਰ ਦੇਖੋ ਬਈ ਆਈ ਆਈ ਮਿੱਤਰੋ ਹੁਣ ਚੱਲ ਪਿਆ ਘੋੜਿਆਂ ਦਾ ਸ਼ੋਅ ਮੱਥਾ ਲਵਾਉਣ ਦਾ ਆ ਬਣਾ ਲਈ ਰਿੰਗ ਤੇ ਆ ਲਿਆਂਦੇ ਬਈ ਘੋੜੇ ਵਿਚਾਲੇ ਰਿੰਗ ਦੇ ਸਾਰੇ ਭਰਾਵਾਂ ਨੇ ਵਧੀਆ ਵਧੀਆ ਘੋੜਿਆਂ ਦਾ ਇੱਕ ਦੂਜੇ ਨਾਲ ਮੱਥਾ ਲਵਾਉਣਗੇ ਹੁਣ ਤੇ ਇੱਧਰ ਲਿਆਂਦਾ ਬਾਈਆਂ ਨੇ ਕਾਲਾ ਘੋੜਾ ਸੁਲਤਾਨ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਕੇ ਆਏ ਸੀ ਤੇ ਇਹਦਾ ਮੱਥਾ ਲਵਾਉਣਗੇ ਮਿੱਤਰੋ ਖਲੀ ਘੋੜੇ ਦੇ ਨਾਲ ਹੁਣ ਆਊਗਾ ਨਿਆਰਾ ਮੇਲਾ ਦੇਖਣ ਦਾ ਤਾਂ ਬਈ ਅੱਗੇ ਅੱਗੇ ਸਾਰੀ ਵੀਡੀਓ ਇੰਟਰਸਟਿੰਗ ਆ ਬਈ ਘੈਂਟ ਤੋਂ ਘੈਂਟ ਕੋੜੇ ਮੱਥਾ ਲਾਉਣਗੇ ਤਾ ਦੇਖਾਂਗੇ ਕਿਹੜਾ ਸੌਖਾ ਲਾਉਂਦਾ ਮੱਥਾ ਤੇ ਕਿਹੜਾ ਔਖਾ ਇੱਧਰ ਖੜ ਗਿਆ ਬਈ ਖਲੀ ਇਹਦਾ ਵੀ ਆਡੀ ਰੋਵਾਂ ਐਨ ਪੂਰਾ ਗਰਮ ਘੋੜਾ ਬਈ ਦੇਖੋ ਦਿਖਾਉਂਦਾ ਨਿਆਰਾ ਦੇਖੋ ਤਾ ਦੇਖਾਂਗੇ ਬਈ ਕਿਵੇਂ ਮੱਥਾ ਲਾਉਂਦੇ ਨੇ ਇਹ ਦੇਖੋ ਬਈ ਝੱਟ ਉਧਰ ਨੁਕਰੇ ਤੇ ਕਾਲੇ ਦਾ ਲਵਾਰ ਖਿਆ ਇੱਧਰ ਇਹਨਾਂ ਦਾ ਮੇਲਾ ਵੀ ਭਰਿਆ ਪਿਆ ਬਈ ਜਮਾ ਦੇਖੋ ਲਾਉਣਗੇ ਮੱਥਾ ਲਾਉਣਗੇ ਲਾਉਣਗੇ ਏ ਏ ਏ ਹੁਣ ਤੱਕ ਤਾਂ ਪਏ ਜਾਣੇ ਸੀ ਖਿਲਾੜੇ ਏ ਚੱਕੋ ਵੀ ਲੱਗ ਗਿਆ ਮਤਰੋ ਲੱਗ ਗਿਆ ਵੀ ਮੱਥਾ ਹੁਣ ਆਉਣਗੇ ਭਈ ਅਗਲੇ ਕੋੜੇ ਇਹਨਾਂ ਨੂੰ ਲੈ ਆਏ ਬਾਈ ਹੋਰੀ ਪਿੱਛੇ ਕੋੜਿਆਂ ਨੂੰ ਆ ਆਗੇ ਭਈ ਅਗਲੇ ਏ ਏ ਏ ਇਹ ਤਾਂ ਪਤੰਦਰ ਵਾਲੇ ਗਰਮ ਨੇ ਭਾਈ ਬਾਲੇ ਜਿਆਦੇ ਗਰਮ ਨੇ ਇਹ ਤਾਂ ਲੋ ਭਾਈ ਉਧਰ ਲਿਆਂਦਾ ਭਾਈ ਐਡਮ ਦਾ ਪੁੱਤ ਤਾਂ ਵੀ ਸਾਰਿਆਂ ਨੇ ਕੋੜੇ ਖੜਾ ਲੇ ਭਾਈ ਇਧਰ ਵੀ ਉਧਰ ਵੀ ਉਹ ਸਾਹਮਣੇ ਤੇ ਇੱਧਰ ਮੱਥਾ ਲਵਾਈ ਜਾਂਦੇ ਨੇ ਬਾਈ ਹਰੀ ਤੇ ਇੱਕ ਇੱਧਰ ਖੜਾ ਲਿਆ ਬਈ ਤੇ ਸਰਕਲ ਬਣਾ ਲਿਆ ਬਈ ਤੇ ਸਾਰੇ ਹੁਣ ਦੇਖਣਗੇ ਬਈ ਜਨਤਾ ਦੇਖੂਗੀ ਦੇਖੋ ਬਈ ਲੋਕ ਇਕੱਠੇ ਹੋ ਗਏ ਸਾਰੇ ਪਾਸੇ ਇੱਧਰ ਵੀ ਇੱਧਰ ਵੀ ਇੱਧਰ ਵੀ ਇੱਧਰ ਵੀ ਹੁਣ ਦਿਖਾਉਣਗੇ ਬਾਈ ਸ਼ੋਅ ਤਬਈਆ ਕਾਲੇ ਘੋੜੇ ਦਾ ਤੇ ਉਹਦਾ ਲਵਾਉਣਗੇ ਮੱਥਾ ਦੇਖੋ ਵੀ ਛੱਟ ਦੇਖੋ ਵੀ ਹੁਣ ਇੱਧਰ ਨੌਕਰੀ ਨਾਲ ਲਵਾਉਣਗੇ ਬਾਈ ਐਡਮ ਦਾ ਪੁੱਤ ਆ ਬਈ ਆਹ ਲਾਲ ਘੋੜਾ ਕਮੈਤਰਾਂਗੇ ਦਾ ਦੇਖੋ ਵੀ ਉਧਰ ਵੀ ਲਵਾਤਾ ਹੁਣ ਇਹਨਾਂ ਦਾ ਲਗਾਉਣਗੇ ਬਈ ਕਾਲੇ ਤੇ ਨੁਕਰੇ ਦਾ ਦੇਖੋ ਵੀ ਇਧਰ ਆ ਗਏ ਬਈ ਦੋਨੇ ਨੁਕਰੇ ਦੋਨੇ ਨੁਕਰੇ ਨੇ ਤੇ ਕੌੜ ਨੇ ਬਈ ਦੋਨੇ ਏ ਦੇਖੋ ਲਾਉਂਦੇ ਆ ਕਿ ਨਾ ਮੱਥਾ ਏ ਏ ਏ ਸੈਟ ਕਰੀ ਜਾਂਦੇ ਨੇ ਬਾਈ ਪਰ ਮੱਥਾ ਨਹੀਂ ਲਾਈ ਜਾਂਦੇ ਬਾਈ ਕੌੜਾ ਬੜਾ ਉਰਲਾ ਏ ਓਏ ਦੇਖੀ ਦੇਖੀ ਨਾ ਭਈ ਇਹ ਨਹੀਂ ਲਾਉਂਦੇ ਆਪ ਚ ਇਧਰ ਨੁਕਰਾ ਵਾਰਮ ਅਪ ਕਰੀ ਜਾਂਦਾ ਆਪਦੇ ਸਰੀਰ ਨੂੰ ਲਓ ਜੀ ਇਧਰ ਲਵਾਉਣ ਲੱਗੇ ਨੇ ਬਾਈ देखो भी किन्न घंटे लगते हैं हा नचंदा भाई घोड़ी ਦੇਖੋ ਬਈ ਬਹੁਤ ਸੋਹਣਾ ਨੱਚੀ ਆ ਬਈ ਇੱਧਰ ਆ ਗਈ ਮਿੱਤਰੋ ਐਡ ਮਸ਼ੂਰੀ ਆ ਗਈ ਬਈ ਇਹਨੂੰ ਲਈ ਜਾਂਦੇ ਨੇ ਟਟੂਏ ਨੂੰ ਇਹ ਕਹਿੰਦਾ ਮੈਂ ਮੱਥਾ ਲਾਉਂਗਾ ਲੈ ਜੋ ਲੈ ਜੋ ਆ ਆਫੀ ਮਿੱਤਰੋ জাফর ਕੋੜਾ ਜਿਹਦੇ ਮੱਥੇ ਤੇ ਪਟਾ ਬਈ ਲਾਲ ਰੰਗ ਦਾ ਤਾਂ ਇਹਨਾਂ ਦਾ ਲਵਾਉਣਗੇ ਮੱਥਾ ਹੁਣ ਦੇਖਦੇ ਆ ਕੀ ਬਣਦਾ ਮੱਥਾ ਲਾਉਂਦੇ ਨੇ ਕਿ ਨੱਕ ਲਾਉਂਦੇ ਨੇ ਦੇਖਦੇ ਆ ਛੱਟ ਇਹ ਆ ਕਾਲਾ ਹੈ ਬਾਲਾ ਕੋੜਾ ਬਈ ਥੋੜਾ ਖਰਾਬ ਆ ਦੇਖੋ ਬਈ ਕਿਵੇਂ ਸ਼ਾਲਾ ਮਾਰਦਾ ਇਹ ਬਚ ਗਿਆ ਬਈ ਇਹ ਇਹ ਬੜਾ ਜਿਆਦਾ ਕੌੜਾ ਬਈ ਬੜਾ ਪੜਾਗਾ ਹੁਣ ਮੋੜ ਕੇ ਲਿਆਉਂਦੇ ਨੇ ਦੁਬਾਰੇ ਲਾਉਣਗੇ ਮੱਥਾ ਐਸ ਵਾਰ ਦੇਖਦੇ ਆ ਬਈ ਲੱਗਦਾ ਕਿ ਨਾ জাফর ਦੇ ਨਾਲ ਇਹ ਇਹ ਐਕਤੀ ਬਈ জাফর ਨੇ ਮਾਰੀ ਲੱਤ ਕਹਿੰਦਾ ਹੁਣ ਮੈਂ ਵੀ ਨਹੀਂ ਲਾਉਂਦਾ ਇਹਨਾਂ ਦਾ ਤਾਂ ਮੁਸ਼ਕਲ ਲੱਗੇ ਬਈ ਦੇਖੋ ਕੰਟਰੋਲ ਹੀ ਨਹੀਂ ਹੋਈ ਜਾਂਦਾ ਬਈ ਕਾਲਾ ਏ ਘੋੜਾ ਜਿਹੜਾ ਤਾ ਮੈਟਰੋ ਬਈ ਹੁਣ ਇਹਨਾਂ ਦਾ ਲਵਾਉਣ ਲੱਗੇ ਨੇ ਦੋਨੇ ਇੱਕੋ ਹੀ ਰੰਗ ਦੇ ਨੇ জাফর ਦਾ ਇਹਦੇ ਨਾਲ ਲਵਾਉਣਗੇ ਹੁਣ ਤੇ ਲਓ ਜੀ ਲਾਲਿਆ ਬਈ ਇਹਨਾਂ ਨੇ ਕੀ ਬਾਤ ਹੈ ਲਾਲਿਆ ਬਈ ਜਮੀ ਲਾ ਲਿਆ ਚੰਗੀ ਤਰ੍ਹਾਂ ਹੀ ਲਾ ਲਿਆ ਜਿਵੇਂ ਭਰਾ ਹੁਣ ਪੁਰਾਣੀ ਟਾਈਮ ਦੇ ਆ ਲਿਆਂਦੇ ਬਈ ਨਵੇਂ ਘੋੜੇ ਜਿਹੜੇ ਪਹਿਲਾਂ ਵਾਲੇ ਸੀ ਉਹ ਚਲ ਗਏ ਸਾਰੇ ਤੇ ਇੱਧਰ ਨੌਕਰਾ ਲਿਆਂਦਾ ਬਈ ਮੱਥੇ ਤੇ ਲੱਗਿਆ ਫੱਜੀ ਫੁੱਲ ਅੱਖ ਕੋਲੇ ਤੇ ਦੇਖੋ ਬਈ ਕਿੱਡਾ ਤਖੜਾ ਘੋੜਾ ਉੱਚਾ ਲੰਬਾ ਬਹੁਤ ਤਗੜਾ ਬਈ ਦੇਖੋ ਕਿੰਨਾ ਘੈਂਟ ਲੱਗਦਾ ਇਹਨਾਂ ਦਾ ਮੱਥਾ ਲਵਾਈ ਜਾਂਦੇ ਨੇ ਹੁਣ ਦੇਖਦੇ ਆਂ ਬਈ ਲੱਗਦਾ ਕਿ ਨਾ ਕਿੱਡਾ ਉੱਚਾ ਘੋੜਾ ਬਈ ਦੇਖੋ ਸਾਰੀ ਦੁਨੀਆ ਦੇਖੀ ਜਾਂਦੀ ਆ ਬਈ ਖੜੀ ਦੇਖੋ ਬਈ ਕਿੱਡਾ ਕਰਦਾ ਤਾਂ ਵੀ ਲੋਟ ਨਹੀਂ ਆਈ ਜਾਂਦਾ ਕੰਮ ਹੁਣ ਉਧਰ ਲਵਾਉਣਗੇ ਬਈ ਤਾਂ ਵੀ ਸਾਰੇ ਭਰਾ ਲਈ ਆਉਂਦੇ ਨੇ ਆਪਦੇ ਆਪਦੇ ਘੋੜਿਆਂ ਨੂੰ ਉਧਰੋਂ ਖੋਲ ਕੇ ਤਾਂ ਔਰੇ ਲੈ ਕੇ ਸ਼ੋਅ ਕਰਦੇ ਨੇ ਇੱਧਰ ਵੀ ਦੇਖੋ ਬਈ ਆ ਨੁਕਰੇ ਦਾ ਬਈ ਹੁਣ ਇਹਦੇ ਨਾਲ ਲਵਾਈ ਜਾਂਦੇ ਨੇ ਕਾਲੇ ਘੋੜੇ ਨਾਲ ਦੋਨੇ ਘੋੜੇ ਬਹੁਤ ਸੋਹਣੇ ਆ ਬਾਈ ਦੇਖੋ ਕਿੰਨੇ ਸੋਹਣੇ ਲੱਗਦੇ ਆ ਖੜੇ ਤੇ ਰੌਣਕ ਮੇਲਾ ਪੂਰਾ ਵੱਜਿਆ ਪਿਆ ਬਾਈ ਘੋੜੇ ਪੂਰੇ ਆ ਗਏ ਇੱਧਰ ਵੀ ਦਿਖਾਉਨੇ ਤੁਹਾਨੂੰ ਸਾਈਡ ਤੇ ਇੱਧਰ ਵੀ ਕਈ ਘੋੜੇ ਆ ਰਹੇ ਨੇ ਦੇਖੋ ਤਾਂ ਦੋ ਚਾਰ ਘੋੜੇ ਜਿਹੜੇ ਮਸ਼ਹੂਰ ਨੇ ਉਹ ਹੋਰ ਆਉਣੇ ਆ ਹਲੇ ਦਿਖਾਵਾਂਗੇ ਤੁਹਾਨੂੰ ਬਣੇ ਰਿਓ ਵੀਡੀਓ 'ਚ ਉਧਰ ਦੋਨੇ ਨੁਕਰੇ ਆ ਗਏ ਬਾਈ ਸਾਹਮਣੇ ਜਮਾ ਇੱਕੋ ਜਿਹਾ ਇੱਧਰ ਆ ਗਿਆ ਬਾਈ ਕਾਲਾ ਘੋੜਾ ਤੇ ਲਾਲ ਇਹਨਾਂ ਦਾ ਦੇਖਦੇ ਆਂ ਕੀ ਬਣਦਾ ਚੱਕੋ ਬਈ ਇਹਨਾਂ ਨੇ ਤਾਂ ਆਉਂਦੇ ਫਾਰ ਲਾ ਲਿਆ ਮੱਥਾ ਇੱਕ ਦੂਜੇ ਦੇ ਨਾਲ ਸੌਖਾ ਲਾ ਲਿਆ ਬਈ ਕੋਈ ਹਰਕਤ ਨਹੀਂ ਕਰੀ ਦੋਨੇ ਚੰਗੇ ਨੇ ਬਈ ਇਧਰ ਲਵਾਈ ਜਾਂਦੇ ਨੇ ਫੱਗੀ ਫੁੱਲ ਵਾਲੇ ਨੁਕਰੇ ਦਾ ਦੂਜੇ ਨੁਕਰੇ ਦੇ ਨਾਲ ਮੱਥਾ ਮਿੱਤਰੋ ਦੋਨੇ ਖੜਾ ਰੱਖੇ ਨੇ ਦੋਨੇ ਇੱਕੋ ਜਿਹੇ ਨੇ ਇੱਕ ਇਧਰ ਖੜਾ ਨੁਕਰਾ ਤੇ ਇਧਰ ਬਾਈਆਂ ਨੇ ਲਿਆ ਰੱਖਿਆ ਸਾਈਡ ਤੇ ਕਾਲਾ ਘੋੜਾ ਤੇ ਇੱਕ ਕਾਲਾ ਬਈ ਇਧਰ ਖੜਾਗਾ ਆ ਖੜਾ ਆ ਮਾਰਵਾੜੀ ਦਾ ਬਈ ਹੁਣ ਆ ਕੋੜੀ ਦੀ ਨਾਲ ਲਵਾਉਣਗੇ ਮੱਥਾ ਕਾਲੀ ਦੇ ਨਾਲ ਏ ਚੱਕੋ ਬਈ ਲਾ ਲਿਆ ਇਹਨੇ ਵੀ ਆ ਮਾਰਵਾੜੀ ਸਿਆਣਾ ਬਈ ਕੋੜਾ ਪਹਿਲਾਂ ਵੀ ਇਹਨੇ ਉਦੀ ਲਾ ਲਿਆ ਸੀਗਾ ਜਦੋਂ ਨੁਕਰਿਆਂ ਤੋਂ ਪਹਿਲਾਂ ਲਵਾਇਆ ਇਹਦਾ ਮੱਥਾ ਤਾਂ ਉਦੋਂ ਵੀ ਇਹਨੇ ਮਿੰਟ ਚਲਾ ਲਿਆ ਸੀਗਾ ਤਾਂ ਬਈ ਇਹਨਾਂ ਦਾ ਵੀ ਲੱਗਿਆ ਮੱਥਾ ਮਿੱਤਰੋ ਦੇਖੋ ਬਈ ਗੱਡੀ ਨਾਲ ਆਵੇ ਵੀਰ ਮੜ ਕੇ ਸੱਚਾਂ ਤੇ ਸਰਲੋ ਕੋੜਾ ਦਾ ਸ਼ੇਰ ਚੱਲ ਰਿਹਾ ਇੱਧਰ ਆ ਗਿਆ ਬਈ ਉਹੀ ਘੋੜਾ ਜਿਹੜਾ ਫਜ਼ਾਰ ਖਿਆ ਸੀਗਾ ਤਵੀਤੀਆਂ ਨਾਲ ਇਹ ਆ ਫੀ ਦੇਖੋ ਬਈ ਕਿਵੇਂ ਛੜਦਾ ਲੱਤਾਂ ਐਦਾ ਲਵਾਉਣਗੇ ਹੁਣ ਮੱਥਾ ਦੇਖਦੇ ਆ ਕਿਹਦੇ ਨਾਲ ਲਵਾਉਣਗੇ ਬਈ ਕਿਹਦੇ ਨਾਲ ਲਾਉਂਦਾ ਇਹ ਤੇ ਸ਼ਿੰਗਾਰ ਬਹੁਤ ਰੱਖਿਆ ਬਈ ਘੋੜਾ ਦੇਖੋ ਕਿਵੇਂ ਦੇਖਦੀ ਆ ਜਨਤਾ ਖੜੀ ਬਈ ਇਹਨੂੰ ਇੱਧਰ ਆ ਵੀ ਸੋਹਣਾ ਬਈ ਫੱਗੀ ਫੁੱਲ ਵਾਲਾ ਲਓ ਜੀ ਦੋਨਾਂ ਦਾ ਲਵਾਉਣਗੇ ਕੀ ਬਾਤ ਐ ਹੁਣ ਆਉਨੇ ਆ ਏ ਏ 뷰 ਵੀ ਦੇਖੋ ਬਈ ਪਿੱਛੇ ਕਿੰਨਾ ਘੈਂਟ ਹੋ ਰਿਹਾ ਹੈਗਾ ਬਹੁਤ ਸੋਹਣਾ 뷰 ਆ ਬਈ ਘੈਂਟ ਆ ਪੂਰਾ ਨਿਆਰਾ ਹੀ ਜਾਂਦਾ ਇਹ ਇੱਥੇ ਰੱਖ ਤਾਂ ਮਿੱਤਰੋ ਬਈ ਆਹ ਘੋੜਾ ਥੋੜਾ ਜਿਹਾ ਉਪਰਾਂ ਕਰੀ ਜਾਂਦਾ ਜਨਤਾ ਦੇਖੋ ਬਈ ਕਿਵੇਂ ਦੇਖੀ ਜਾਂਦੀ ਆ ਤੇ ਇਹਨੂੰ ਸ਼ਾਂਤ ਕਰਦੇ ਨੇ ਥੋੜਾ ਜਿਹਾ ਵੀ ਸ਼ਾਂਤ ਹੋ ਜੇ ਫੇਰ ਲਵਾਉਣਗੇ ਇਹਦੇ ਨਾਲ ਦੇਖਦੇ ਨੇ ਝਟ ਇਹ ਲੱਗ ਗਿਆ ਬਈ ਲਾਲਿਆ ਮੱਥਾ ਇਹਨੇ ਕੀ ਬਾਤ ਹੈ ਲੱਗ ਗਿਆ ਵੀ ਦੋਨਾਂ ਦਾ ਆ ਆ ਗਿਆ ਬਈ ਕੈਂਠੇ ਵਾਲਾ ਘੋੜਾ ਦੇਖੋ ਬਈ ਬਾਲੀ ਮੜਕਾ ਬਈ ਘੋੜੇ 'ਚ ਕੈਂਠੇ ਪਾਏ ਨੇ ਗਲ 'ਚ ਛੋਟੇ ਛੋਟੇ ਬੜਾ ਸੋਹਣਾ ਲੱਗਦਾ ਤੇ ਬੜਾ ਭੈੜਾ ਵੀ ਆ ਦੇਖਦੇ ਆ ਮੱਥਾ ਲਾਉਂਦਾ ਕਿ ਨਾ ਮਿੱਤਰੋ ਤੇ ਇਧਰ ਨੁਕਰਿਆਂ ਦਾ ਲਵਾਈ ਜਾਂਦੇ ਨੇ ਬਾਈ ਹੋਰੀ ਤਾਂ ਦੋ ਘੋੜੇ ਹੋਰ ਆ ਰਹੇ ਨੇ ਉਹ ਪਿੱਛੇ ਖੜੇ ਨੇ ਬਈ ਇਹ ਇਧਰ ਆ ਸੀ ਦੋਨੇ ਕਾਲੇ ਇਹਨਾਂ ਦਾ ਲਵਾਈ ਜਾਂਦੇ ਨੇ ਤਾਂ ਰਿੰਗ ਦੇ ਵਿੱਚ ਇੱਕ ਟਾਈਮ ਤੇ ਛੇ ਕੋੜਿਆਂ ਦੇ ਮੱਥੇ ਲੱਗੀ ਜਾਂਦੇ ਨੇ ਬਈ ਆ ਲਿਆਂਦਾ ਕੈਂਠੇ ਵਾਲਾ ਤੇ ਇਹਦਾ ਮੱਥਾ ਲਵਾਉਣਗੇ জাফর ਦੇ ਨਾਲ ਦੇਖਦੇ ਆ ਕੀ ਬਣਦਾ ਇੱਥੇ ਰੱਖ ਲੱਤਾਂ ਛੱਡਦਾ ਬਈ ਇੱਥੇ ਰੱਖ ਆ ਇੱਥੇ ਰੱਖ ਆ ਇੱਥੇ ਰੱਖ ਆ ਇੱਥੇ ਰੱਖ ਆ ਇੱਥੇ ਰੱਖ ਬਾਲਾ ਜਾਦੇ ਭੜਾ ਬਈ ਬਾਲਾ ਜਾਦੇ ਮੱਥਾ ਜਮੀ ਨਹੀਂ ਲਾਈ ਜਾਂਦਾ ਬਈ ਬੜਾ ਯਾਦੇ ਪੜਾਗਾ ਦੇਖੋ ਕਿਵੇਂ ਝਾਕਦਾ ਬਈ ਕਿਵੇਂ ਪੈਰ ਕੱਢਦਾਗਾ ਦੇਖੋ ਬਾਲੀ ਮੜਕਾ ਬਈ ਘੋੜੇ ਚ ਹੁਣ ਕਢਾਉਂਦੇ ਨੇ ਬਈ ਇਹਦੇ ਗੇੜੇ ਦੇਖੋ ਰਿੰਗ ਦੇ ਵਿਚਾਲੇ ਗੇੜੇ ਕਢਾਉਂਦੇ ਨੇ ਓਹੋਹੋ ਬਚ ਗਿਆ ਬਾਈ ਓਏ ਲੱਤ ਛੜਤੀ ਸੀ ਘੋੜੇ ਨੇ ਆਪ ਇਹ ਆ ਲਿਆ ਫਿਰ ਇਹ ਰਗੜਨਗੇ ਬਈ ਕਿਸੇ ਨੂੰ ਦੇਖੋ ਬਈ ਬਾਕੀ ਇੱਧਰ ਖੜਾ ਰੱਖੇ ਨੇ ਬਾਈ ਸਾਰਿਆਂ ਨੇ 1 2 3 4 5 6 ਤਬਈਸ਼ੀ ਸੱਤ ਕੋੜੇ ਆ ਰਹੇ ਨੇ ਹੁਣ ਮદાન ਦੇ ਵਿੱਚ ਦੇਖੋ ਹੁਣ ਇਹਦੇ ਨਾਲ ਲਵਾਉਣਗੇ ਬਾਈ ਮਾਰਵਾੜੀ ਨਾਲ ਦੇਖਦੇ ਆਂ ਝਟ ਕੀ ਬਣਦਾ ਲੱਥਾਂਈ ਵਾਲੀਆਂ ਮਾਰਦਾ ਬਾਈ ਇਹੇ ਦੇਖੋ ਐਨਾ ਜਿਆਦਾ ਕੌੜਾ ਬਾਈ ਯਾਰ ਬਾਹਲਾ ਜਿਆਦੇ ਬਾਕੀ ਇੱਧਰ ਲਵਾਈ ਜਾਂਦੇ ਨੇ ਬਾਈ ਦੇਖੋ ਇਹ ਤਾਂ ਲਾ ਲੈਣਗੇ ਇਹ ਲਾ ਲੈਣਗੇ ਬਈ ਇਹ ਤਾਂ ਲੱਗ ਜੂ ਇਹਨਾਂ ਦਾ ਉਹ ਨਹੀਂ ਲਾਉਂਦਾ ਪਰ ਦੇਖੋ ਬਈ ਲਾ ਲਿਆ ਆ ਲੱਗ ਗਿਆ ਬਈ ਮੱਥਾ ਇਹਨਾਂ ਦਾ ਵੀ ਤਾਂ ਮਿੱਤਰੋ ਬਈ ਆਸੀ ਲਾਸਟ ਸ਼ੋਅ ਇਸ ਤੋਂ ਬਾਅਦ ਕਰਦੇ ਆਪਾਂ ਸਮਾਪਤੀ ਬਈ ਤਾਂ ਲਾਸਟ ਸ਼ੋਅ ਦੇਖ ਲਓ ਬਈ ਉਸ ਤੋਂ ਬਾਅਦ ਚੱਲਦੇ ਆ ਬਈ ਪੌਣਿਆਂ ਚਾਲੇ ਤਾਂ ਮਿੱਤਰੋ ਬਈ ਕੱਲਾ ਆਹੀ ਘੋੜਾ ਰਹਿ ਗਿਆ ਬਈ ਮੱਥਾ ਲਾਉਣ ਕਣੀਓ ਬਾਈ ਵੀ ਲਵਾ ਕੇ ਛੱਡਣਗੇ ਹੁਣ ਗੇੜੇ ਕਢਾਈ ਜਾਂਦੇ ਨੇ ਦੋਕ ਗੇੜੇ ਕਢਾ ਕੇ ਫਿਰ ਮੱਥਾ ਲਵਾਉਣਗੇ ਬਈ ਇਹਦਾ ਤੇ ਦੇਖਦੇ ਆਂ ਬਈ ਕਿਹਦੇ ਨਾਲ ਲਵਾਉਣਗੇ ਆਖਰੀ ਮੱਥਾ ਬਈ ਇਹ ਤੇ ਦੇਖਦੇ ਆਂ ਲਾਉ ਕੇ ਨਾ জাফর ਨਾਲ ਲਾਉ ਬਈ ਕਹਿੰਦੇ ਇਹ ਦੇਖੋ ਬਈ ਦੇਖਦੇ ਆਂ ਛੱਟ ਪਤੰਦਰ ਪੈਰੀ ਬਾਲੇ ਕੱਢਦਾ ਬਈ ਦੇਖੋ ਬਾਹਲਾ ਯਾ ਦੇ ਖਰਾਬ ਆ ਤਾਂ ਮੱਥਾ ਲੱਗ ਜੇ ਬਈ ਆਖਰੀ ਮੱਥਾ ਗਾ ਫਿਰ ਚੱਲਦੇ ਆਂ ਆਪਾਂ ਇਹ ਓ ਹੋ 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 ਕੰਮ ਖਰਾਬ ਹੋ ਗਿਆ ਬਈ ਤਾਂ ਮਿੱਤਰੋ ਆਫ ਵੀ ਬਈ ਨਾਬੇ ਕੋੜੀਆਂ ਦਾ ਮੇਲਾ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗਿਆ ਤਾਂ ਮਿਲਾਂਗੇ ਇੱਕ ਨਵੇਂ ਜਿਹੇ ਟੌਪਿਕ ਤੇ ਇੱਕ ਨਵੀਂ ਜੀ ਸੋਹਣੀ ਜੀ ਵੀਡੀਓ ਚ ਚੈਨਲ ਆਪਣਾ ਕਰ ਲੋ ਸਬਸਕ੍ਰਾਈਬ ਸਫਰੀ ਗਾਲ ਬਈ ਸਾਰਿਆਂ ਨੂੰ